ਦੇਖੀ ਜੀ ਮੈਂ ਪਹਿਲੇ ਪੈਸੇ ਪੋਹੇ ਹੈ ਕੰਮ ਦੇ ਪੂਰੀ ਤੇਰੀ ਸੋਨਾ ਤੇਰੀ ਮਾਂ ਵੀ ਕਿਉਂ ਲਾਵੀ ਮਿੱਤਰੋ ਆਪਾਂ ਐਫਪੀ ਦੀ ਵਹਿੜ ਤੋਰ ਕੇ ਦਿਖਾਉਣੇ ਆ ਇਧਰ ਨੂੰ ਲੈ ਚੰਨ ਤੇ ਪਸ਼ੂ ਮੰਡੀ ਤਨੌਲਾ ਤੇ ਪਹੁੰਚੇ ਹੋਏ ਸੀਗੇ ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਅਡਰਾ ਜਿਹੜਾ ਲਾਇਕ ਇਹ ਨਾ ਤੁਰਿਆ ਨਹੀਂ ਆਂਦਾ ਗਾਂ ਤੋਂ ਹਣਾ ਤੇ ਥੋੜੀ ਜਿਹੀ ਕਮਜ਼ੋਰੀ ਜ਼ਰੂਰ ਹੈ ਜੇ ਗੱਲ ਕਰੀਏ ਤਾਂ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਮੋੜ ਦਾ ਬਾਈ ਜਿਵੇਂ ਆਪਾਂ ਕਹਿ ਦੇਣਾ ਵੜ ਚੰਗੀ ਆ ਦੁੱਧ ਵਾਲੀ ਆ ਬਾਕੀ ਤੇ ਖੇਤ ਪੱਖੋਂ ਜ਼ਰੂਰ ਗਮਜੋ ਥੋੜੀ ਜੀ ਤੇ ਦੁੱਧ ਜਿਹੜਾ ਉਸਦਿਆਂ ਬਾਈ ਨੂੰ ਕੀ ਰਿਕਾਰਡ ਰਹਿੰਦਾ ਦੁੱਧ ਹਣਾ ਕਿੰਨਾ ਦੁੱਧ ਕਰਦੀ ਆ ਤਾਜੀ ਸੁਈ ਹੋਈ ਆ ਤੇ ਸਾਰੀ ਗੱਲਬਾਤ ਬਾਈ ਨਾਲ ਕਰਾਉਣਿਆ ਅੰਦਰ ਦੀ ਸਪੇਸ ਆੜੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ ਬਾਕੀ ਗੱਲ ਬਾਤ ਬਾਈ ਨਾਲ ਕਰਦੇ। ਬਾਈ ਅਸੀ ਗੱਲ। ਸਤਿ ਸ੍ਰੀ ਅਕਾਲ ਬਾਈ। ਹਾਂ ਬਾਈ ਨਾਮ ਦੱਸੋ ਆਪਣਾ। ਗੁਰਵਿੰਦਰ ਸਿੰਘ ਬਾਈ। ਠੀਕ ਆ ਗੁਰਵਿੰਦਰ ਬਾਈ ਪਿੰਡ ਕਿਹੜਾ ਹੈਗਾ? ਪੱਠੜਾ ਬਾਈ। ਪੱਠੜਾ ਆਪਣਾ ਬਲੱਡ ਕੋਲੇੜ। ਨਹੀਂ ਬਾਈ ਆਤੀ ਇਹਦੇ ਨਾਲ ਹੀ। ਠੀਕ ਆ ਜ਼ਿਲ੍ਹਾ ਸੰਗਰੂਰ। ਜ਼ਿਲ੍ਹਾ ਬਰਨਾਲਾ ਜੀ। ਬਰਨਾਲਾ? ਬਰਨਾਲਾ ਜੀ। ਠੀਕ ਆ ਤੇ ਗੁਰਵਿੰਦਰ ਬਾਈ ਜਿਹੜੀ ਆਪਾਂ ਆ ਬੈਡ ਦਿਖਾਈਏ ਕਹਿੰਦੇ ਸੂਆ। ਦੂਜਾ ਸੂਆ ਬਾਈ। ਦੂਜਾ ਸੂਆ? ਹਾਂ ਜੀ। ਠੀਕ ਆ ਕੈ ਕਿਦਣਾ ਸੂਈ ਆ ਬਾਈ? ਹੋ ਗਏ ਬਾਈ 10-12 ਦਿਨ। 10-12 ਦਿਨ ਦੁੱਧ ਬਾਈ ਕਿੰ ਇਥੇ ਲੇ ਸੁਵੇ ਦਿੱਤਾ ਪਿਆੜਨਾ 24 ਲੀਟਰ ਦੁੱਧ ਅੱਗੇ ਬਾਤ ਮਾਲਾ ਵੀ ਹਜੇ ਕਰੂ ਰਾਜ ਕੀ ਥੋੜੀ ਕਮਜ਼ੋਰ ਰਹੀ ਸਤੋ ਕਮਜ਼ੋਰ ਹੈ ਨਾ ਠੀਕ ਆ ਤੇ ਮੰਗਰ ਬੱਸੀ ਬਈ ਹੈ ਨਾ ਬੱਸੀ ਆ ਬਾਈ ਠੀਕ ਆ ਤੇ ਗਰਵੰਦਰ ਭਾਈ ਰੇਟ ਦੀ ਗੱਲ ਆਂਦੀ ਰੇਟ ਕੀ ਕਰਤਾ ਰੇਟ ਤਾਂ ਬਈ ਦਾ 55000 ਕਰਦੇ ਆ 50 ਦੀ ਦੇ ਦਾਂਗੇ ਠੀਕ ਆ ਇੱਕ ਵਾਰੀ ਮੋਬਾਈਲ ਨੰਬਰ ਦੱਸੋ ਬਈ 9781838222 ਮੰਨਤਾਲ ਹੋ ਜੂਆ ਆਓ ਜੀ ਦਸੱਲੀ ਕਰ ਸਕਦਾ ਲਾ ਹਾਂ ਹਾਂ ਕਰ ਸਕਦਾ ਬਾਈ ਲੈ ਵੀ ਮਿੱਤਰੋ ਦਸੱਲੀ ਕਰਕੇ ਤੁਸੀਂ ਖਰੀਦਣੀਆਂ ਬਹਿੜਾ ਜਿਹੜੀ ਚੰਗੀ ਆ ਹਨਾ ਆਰਡਰ ਦੀ ਜਿਹੜੀ ਬਨਾਵਟ ਬਹੁਤ ਸੋਹਣੀ 20 ਲੀ ਮੌਜੂਦਾ ਕਹਿੰਦਾ ਤਿਆਰ ਆ ਤੇ ਬਸ ਇੱਕ ਸਰੀਵਾਰ ਕਹਿੰਦਾ 24 ਲੀਟਰ ਦੁੱਧ ਦਿੱਤਾ ਸੀਗਾ ਮੈਂ ਤੇ ਕਹਿੰਦਾ ਉਮੀਦ ਚੰਗੀ ਆ ਮਗਰ ਬੱਚੀ ਆ ਆ ਚੱਪ ਦੀ ਬਹੁਤ ਸੋਹਣੀ ਆ ਤੇ ਬਾਕੀ ਗੁਰਵੰਦਰ ਨਾ ਬਾਈ ਨਾ ਸੰਪਰਕ ਕਰ ਸਕਦੇ ਪਿੰਡ ਪੱਠੜਾ ਜਿਹੜਾ ਬਰਨਾਲਾ ਤੇ ਬਾਕੀ ਰੇਟ ਬਾਈ 55000 ਕਰਦਾ ਤੇ 50000 ਦੇਣੀ ਆ ਕਹਿੰਦਾ ਮਾਨਦਾਨ ਵੀ ਜਰੂਰ ਕਰਕੇ ਦੋਰਾ ਲੈ ਵੀ ਮਿੱਤਰੋ ਇੱਕ ਨਾ ਬਾਈ ਦੇ ਆਪਾਂ ਮੱਝ ਦਿਖਾਉਣਾ ਤੇ ਆਰਡਰ ਦੀ ਗੱਲ ਕਰੀਏ ਬਹੁਤ ਸੋਹਣਾ ਤੇ ਚੰਗੀ ਕੁਆਲਿਟੀ ਵਾਲੀ ਮੱਝਾਂ ਤਾਜੀ ਸੂਈ ਹੋਈ ਹੈ ਤੇ ਬਾਕੀ ਅੱਖਾਂ ਦੇ ਵਿੱਚ ਥੋੜਾ ਜਿਹਾ ਚਿੱਟਾ ਪਣਾ ਜਿਵੇਂ ਆਪਾਂ ਨੀਲੀ ਰਾਵੀ ਨਾਲ ਸੱਜ ਗਏ ਹਣਾ ਤੋਰ ਲਵੇ ਤੁਹਾਨੂੰ ਮੜਿਆ ਇਹ ਥਣਾ ਦੀ ਬੰਤੜੀ ਬਹੁਤ ਸੋਹਣੀ ਆ ਗਿਠ ਗਿਠ ਤੇ ਥਣ ਲੱਗਿਆ ਹੋਇਆ ਤੇ ਆਰਡਰ ਦੀ ਜਿਵੇਂ ਹਣਾ ਜਿਵੇਂ ਕਦੇ ਖੋਲੇ ਆਰਡਰ ਵਾਲੀ ਆ ਤੇ ਥੋੜੀ ਜਿਹੀ ਕਮਜ਼ੋਰੀ ਜ਼ਰੂਰ ਆ ਤੇ ਬਾਕੀ ਦੁੱਧ ਚੰਗਾ ਉਮੀਦ ਲੱਗਦੀ ਹਣਾ ਬਾਕੀ ਬਾਈ ਤੂੰ ਵੀ ਗੱਲ ਬਾਤ ਕਰਾਵਾਂਗੇ ਪੁੱਛਾਂਗੇ ਕੀ ਗੱਲ ਬਾਤ ਕਰਦਾ ਦੁੱਧ ਕੀ ਰਹਿੰਦਾ ਹੈ ਤੇ ਬਾਕੀ ਤਾਜੀ ਸੂਈ ਹੋਈ ਹਣਾ ਤੇ ਗੱਲਬਾਤ ਬਾਈ ਨਾਲ ਕਰਦੇ ਆਂ ਤੇ ਪਹਿਲੇ ਇੱਕ ਵਾਰੀ ਤੁਸੀਂ ਆਰਡਰ ਤੇ ਨਿਗਾਹ ਮਾਰ ਲਓ ਹਣਾ ਆਰਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਤੇ ਮੱਝ ਵੀ ਦੁੱਧ ਵਾਲੀ ਹੈ ਜੇ ਕਿਸੇ ਫਰਾਣੇ ਲੈਣੀ ਹੁੰਦੀ ਆ ਤਾਂ ਜਰੂਰ ਗੌਰ ਕਰ ਲਿਓ ਤੇ ਬਾਈ ਨਾਲ ਗੱਲਬਾਤ ਕਰਦੇ ਆਂ ਤਾਂ ਹਾਂ ਬਾਈ ਸਸੀ ਗੱਲ ਸਸੀ ਗੱਲ ਜੀ ਹਾਂ ਬਾਈ ਨਾਮ ਦੱਸੋ ਆਪਣਾ ਸਰਪਾਲ ਸਿੰਘ ਸਰਪਾਲ ਹਾਂਜੀ ਠੀਕ ਆ ਤੇ ਹਰਪਾਲ ਬਾਈ ਪਿੰਡ ਕਿਹੜਾ ਹੈ ਪਿੰਡ ਪੰਜਗਰਾਹੀ ਹੈ ਬਾਈ ਪੰਜਗਰਾਹੀ ਮੋਗੇ ਚ ਨਾ ਫਰੀਦਗੋੜ ਫਰੀਦਗੋੜ ਠੀਕ ਆ ਤੇ ਹਰਪਾਲ ਬਾਈ ਮਨ ਲਾ ਕੇਵੇਂ ਸੂਏ ਮੱਝ ਤੇ ਬਾਈ ਤੀਜੇ ਸੂਏ ਕਿ ਜਿਵੇਂ ਠੀਕ ਹੈ ਕਹਿ ਕੇ ਦੇਣੇ ਸੁਯੋਗੀ ਹੁਣ ਸੁਯੋ ਨੂੰ ਹਫਤਾ ਹੋ ਗਿਆ ਉਹ ਹਫਤਾ ਨਹੀਂ 10 ਦਿਨ ਹੋ ਗਏ ਹੁਣ ਠੀਕ ਹੈ ਤੇ ਹਰਪਾਲ ਦੁੱਧ ਦੀ ਗੱਲ ਆਂਦੀ ਬਾਈ ਦੁੱਧ ਕਿੰਨਾ ਤਿਆਰ ਹੋਣਾ ਇਸ ਟਾਈਮ ਬਾਈ ਇਸ ਟਾਈਮ 18 ਕਿਲੋ ਦੁੱਧ ਤਿਆਰ ਆ ਪੂਰਾ ਜਮਾ ਪੂਰਾ ਜਮਾ ਦਸਲੀ ਕਰਾ ਦੋਗੇ ਮੈਂ ਨਾ ਗਾਰੰਟੀ ਹੈ ਠੀਕ ਹੈ ਤੇ ਇਹ ਮੋਬਾਈਲ ਨੰਬਰ ਬੋਲੀ ਹਰਪਾਲ ਇੱਕ ਵਰੀ 78 142 ਜੀ 44 428 ਠੀਕ ਹੈ ਤੇ ਹਰਪਾਲ ਮੰਨ ਲਾ ਦੁੱਧ ਦੀ ਮੀਦ ਹੋਰ ਹੈਗੀ ਵਦਨ ਦੀ ਕਿ ਭਾਈ 18 ਦੇ ਭਾਈ ਬਦੂ ਗਿਆ ਤੇ ਮੈਲਾ ਸੱਟਣਾ ਇਹਨੇ ਮੈਲੇ ਸੱਟਣਾ ਮੈਲੇ ਤੇ ਲੱਗੀ ਜਾਈਊਗੀ ਠੀਕ ਹੈ ਤੇ ਹਰਪਾਲ ਰੇਟ ਦੀ ਗੱਲ ਆਂਦੇ ਭਾਈ ਰੇਟ ਕੀ ਕਰਤਾ ਮੁੱਲ 95000 ਆ ਆਣਾ ਕਿੰਨੇ ਹੋਜੂ ਆਣਾ 85 ਦੀ ਹੋ ਭਾਈ ਠੀਕ ਹੈ ਦਸੱਲੀ ਦੋ ਟਾਈਮ ਕਰ ਸਕਦਾ ਮੈਂ ਨਾ ਜਿਵੇਂ ਮਰਜੀ ਤਿੰਨ ਟਾਈਮ ਚੋਲੇ ਭਾਵੇਂ ਕਰੀ ਆ ਠੀਕ ਹੈ ਲੈ ਵੀ ਮਿੱਤਰੋ ਬਾਈ ਦਾ ਪਿੰਡ ਆ ਪੰਜ ਗਰਾਂ ਹੀ ਹਰਪਾਲ ਦਾ ਤੇ ਜ਼ਿਲ੍ਹਾ ਰਹਿੰਦਾ ਆਪਾਂ ਨੂੰ ਫਰੀਦਕੋਟ ਫਰੀਦਕੋਟ ਤੇ ਬਾਈ ਕਹਿੰਦਾ 18 ਲੀਟਰ ਹੁਣ ਮੌਕੇ ਦਾ ਤਿਆਰ ਆ ਤੇ ਸੂਏ ਬਾਈ ਚੌਥੇ ਤੀਜੇ ਤੀਜੇ ਸੂਏ ਆ ਤੇ 10 ਦਿਨਾਂ ਦੀ ਸੂਈ ਆ ਜੇ ਮਾਰੇ ਤੇ ਬਾਈ ਕਹਿੰਦਾ ਲੱਗਣੀਆਂ ਤੇ ਦਸੱਲੀ ਤੁਸੀਂ ਕਰਕੇ ਸੰਪਰਕ ਕਰ ਸਕਦੇ ਹੋ ਬਾਈ ਹਰਪਾਲ ਨਾਲ ਬੋ ਦੋਸਤੋ ਇੱਕ ਨਾਲ ਆਪਾਂ ਟੋਕੜ ਗੱਪਣਾ ਦਿਖਾਉਣੇ ਤੁਹਾਨੂੰ ਝੋਕੀ ਹੈਗੀ ਟੋਕੜ ਤੇ ਬਾਕੀ ਨੀਲੀ ਰਾਵੀ ਚ ਪੈ ਜਾਂਦੀ ਆ ਤੇ ਬਾਕੀ ਤੁਸੀਂ ਤੁਰਦੀ ਚੱਕਰ ਲਓ ਥਣ ਲੇਵਾ ਸਾਫ ਆ ਬਿਲਕੁਲ ਹਣਾ ਬਾਕੀ ਬਾਈ ਤੇ ਡੀਲ ਵੀ ਲੈ ਕੇ ਦੇਵਾਂਗੇ ਮੋੜ ਦਾ ਬਾਈ ਮੋੜ ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਤੇ ਥਣਾ ਸਾਈਲ ਬਹੁਤ ਸੋਹਣਾ ਇਹ ਬਾਕੀ ਬੱਚੇ ਦਾ ਕਰਕੇ ਥੋੜਾ ਆ ਘਰ ਦੀ ਹੈ ਨਾ ਮਾਗਰ ਵੀ ਕੱਟੀ ਆ ਤੇ ਜੇ ਕਿ ਇੱਕ ਵਾਰ ਭਰਾ ਕੋਈ ਧੋਕਣਾ ਹਣਾ ਚਾਹਵਾ ਹੁੰਦਾ ਪਾਲਣ ਦਾ ਤੇ ਮਾਗਰ ਕੱਟੀ ਹੈ ਚੰਗੀ ਕਦ ਕਾਠ ਵਾਲੀ ਝੋਟੀ ਆ ਵਧੀਆ ਬਾਕੀ ਦੁੱਧ ਵੀ ਚੰਗਾ ਸੀਦਾ ਬਾਈ ਬਾਕੀ ਬਾਈ ਨਾਲ ਗੱਲਬਾਤ ਕਰ ਬਾਈ ਸਸੀ ਗਾਲ ਸਸੀ ਗਾਲ ਜੀ ਹਾਂ ਬਾਈ ਨਾਮ ਕੀ ਆ ਮੇਰਾ ਨਾਮ ਬਲਜਿੰਦਰ ਸਿੰਘ ਆ ਜੀ ਬਲਜਿੰਦਰ ਸਿੰਘ ਠੀਕ ਆ ਤੇ ਬਲਜਿੰਦਰ ਪਿੰਡ ਕਿਹੜਾ ਬਾਈ ਫਤੇਗੜ ਸੰਨਾ ਜੀ ਫਤੇਗੜ ਸੰਨਾ ਠੀਕ ਹੈ ਜ਼ਿਲ੍ਹਾ ਬਨਾਲਾ ਹੈ ਨਾ ਹਾਂ ਜੀ ਬਨਾਲਾ ਠੀਕ ਆ ਤੇ ਬਲਜਿੰਦਰ ਭਾਈ ਕੈਮੇ ਸੂਏ ਝੋਟੀ ਇਹ ਪਹਿਲਣ ਹੀ ਆ ਜੀ ਪਹਿਲਣ ਹੂੰ ਠੀਕ ਆ ਹੁਣ ਬਾਈ ਮਨਲਾ ਗੱਪਣ ਹੈਗੀ ਕੁਛ ਇਹ 21 ਦਿਨ ਹੋ ਗਏ ਜੀ ਰਤੀ ਗੱਪ 21 ਦਿਨ ਹੋ ਗਏ ਬਾਕੀ ਵਾਲੀ ਕਿਸਮਤ ਆ ਉਹ ਕਿਸਮਤ ਆ ਜੀ ਠੀਕ ਆ ਤੇ ਹੁਣ ਮਗਰ ਵੀ ਕੱਟੀ ਆ ਨਾ ਬਾਈ ਹਾਂ ਜੀ ਕੱਟੀ ਕੱਟੀ ਬਲਜਿੰਦਰ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ 81468 96344 ਠੀਕ ਆ ਤੇ ਬਲਜਿੰਦਰ ਹੁਣ ਦੁੱਧ ਦੀ ਗੱਲ ਕਰੀ ਬਾਈ ਕਿੰਨਾਗਾ ਇਹ ਹੈਗਾ 9 10 ਕਿਲੋ ਵੀਰੇ 9 10 ਕਿਲੋ ਹਾਂ ਠੀਕ ਆ ਤੇ ਬਲਜਿੰਦਰ ਰੇਟ ਦੀ ਗੱਲ ਆਂਦੀ ਬਈ ਰੇਟ ਕੀ ਹਰਤਾ ਰੇਟ 80000 ਆ ਜੀ 80000 ਮਨਦਾਨ ਹੋ ਜੂ ਮੌਕੇ ਤੇ ਹੋ ਜੂ ਜੀ ਲੈ ਵੀ ਦੋਸਤੋ ਝੋਟੀ ਚੰਗੀ ਆ ਪਾਲਣ ਵਾਲੀ ਘਰੇ ਕਦਗਾਠ ਚੰਗਾ ਤੇ ਮਾਗਰ ਵੀ ਕੱਟੀ ਆ ਤੇ ਕਈ ਵਾਰ ਭਰਾਵਾਂ ਨੇ ਮਨਲਾ ਲੈ ਕੇ ਪਾਲਣੀ ਹੁੰਦੀ ਹੈ ਬਾਕੀ ਠੀਕ ਆ ਭਰਾਏ ਨੂੰ ਬਾਈ ਕਹਿੰਦਾ 22 ਦਿਨ ਹੋ ਗਏ ਬਾਕੀ ਵਾਲੇ ਦੀ ਕਿਸਮਤ ਆ ਹਨਾ ਤੇ ਬਾਕੀ ਬਾਈ ਦਾ ਪਿੰਡ ਅੱਡੇਗੜ੍ਹ ਸਨਾਂ ਤੇ ਜ਼ਿਲ੍ਹਾ ਬਰਨਾਲਾ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ ਚੰਗੀ ਝੋਟੀ ਕਦਗਾਠ ਵਾਲੀ ਨੀਲੀ ਰਾਵੀ 'ਚ ਪੈ ਜਾਂਦੀ ਆ ਤੇ ਬ ਤੇ ਜੇ ਕਿਸੇ ਭਰਾ ਨੇ ਮੰਨ ਲਓ ਪਾਲਣ ਵਾਸਤੇ ਲੈਣੀ ਆ 10 9 10 ਕਿਲੋ ਬਾਈ ਕਹਿੰਦੇ ਦੁੱਧ ਹੈਗਾ ਹੁਣ ਵੀ ਤੇ ਸੰਵਰਕ ਬਾਈ ਨਾਲ ਕਰ ਸਕਦਾ ਲੈ ਵੀ ਦੋਸਤੋ ਹੁਣ ਆਪਾਂ ਬਾਈ ਦੇ ਝੋਟੀਆਂ ਦਿਖਾਉਣਾ ਤੁਹਾਨੂੰ ਆ ਮੱਧਾਂ ਨੇ ਦੋ ਚੰਗੇ ਦੁੱਧ ਵਾਲੀਆਂ ਹਨਾ ਤੇ ਬਾਕੀ ਗੱਲਬਾਤ ਸਾਰੀ ਕਰਾਵਾਂਗੇ ਤੇ ਪੂਰੀ ਡੀਟੇਲ ਲੈ ਕੇ ਦੇਵਾਂ ਚੰਗੇ ਦੁੱਧ ਵਾਲੀਆਂ ਨੇ ਜੇ ਕਈ ਵਾਰ ਕਿਸੇ ਭਰਾ ਨੇ ਨਾ ਮੰਨ ਲਓ ਡੈਰੀ ਦੇ ਵਿੱਚ ਪਾਉਣੀ ਹੈ ਹਨਾ ਚੰਗੀਆਂ ਝੋਟੀਆਂ ਤਾਂ ਬਾਈ ਨਾਲ ਸੰਵਰਕ ਕੇ ਜ਼ਰੂਰ ਕਰ ਸਕਦਾ ਤੇ ਥਣ ਲਈ ਉਹਦੀ ਗੱਲ ਕਰੀ ਪੂਰਾ ਸਾਫ ਆ ਤੇ ਬਾਕੀ ਪੂਰੀ ਡਿਟੇਲ ਮੋੜ ਦਾ ਮੋੜ ਦਾ ਪੂਰੀ ਡਿਟੇਲ ਆਪਾਂ ਲੈ ਕੇ ਦੇਵਾਂਗਾ ਤੇ ਕਦ ਕਾੜ ਦੇਖ ਲਓ ਯਾਰ ਝੋਟੀਆਂ ਦੇ ਹਨਾ ਤੇ ਪੂਰੇ ਚੰਗੇ ਮੰਤਰਾਂ ਵਾਲੀਆਂ ਝੋਟੀਆਂ ਨੇ ਤਾਜ਼ੀਆਂ ਸੋਈਆਂ ਹੋਈਆਂ ਨੇ ਖਣ ਲੇਵਾ ਚੰਗਾ ਤੇ ਚੰਗੇ ਸਾਂਭ ਸੰਭਾਲ ਜਨੇ ਤੇ ਬਾਕੀ ਚੰਗੇ ਦੁੱਧ ਵਾਲੀਆਂ ਹਨਾ ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਇਹ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਮੰਨ ਕੇ ਚੱਲੋ ਵੀ ਅੱਜ ਦੇ ਇਹ ਛੋਟੀਆਂ ਦਾ ਜਿਹੜਾ ਬਹੁਤ ਹੀ ਜ਼ਿਆਦਾ ਹੈਵੀ ਹੈ। ਬਾਕੀ ਸੁਣੋ ਉਹ ਵੀ ਤੋਰ ਕੇ ਦਿਖਾ ਦਈਏ। 2 ਨੰਬਰ ਵਾਲੀ ਤੇ ਇਹ ਵੀ ਚੰਗੇ ਦੁੱਧ ਵਾਲੀ ਮੰਨ ਲਓ ਛੋਟੀ ਹੈਗੀ ਤੇ ਬਾਕੀ ਖਣ ਲੇਵਾ ਬਿਲਕੁਲ ਸਾਫ ਆ ਦਾ। ਤੁਰਦੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਤਾਈ ਸੂਈ ਕਰਕੇ ਥੋੜੇ ਬੱਚੇ ਦਾ ਜ਼ਰੂਰ ਕਰਦੀ ਆ। ਮੋੜ ਦਾ ਮੋੜ ਦਾ। ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗਾ ਹਨਾ। ਕਈ ਵਾਰ ਨਾ ਛੋਟੀਆਂ ਬਾਹਰ ਨਹੀਂ ਕੱਢੀਆਂ ਹੁੰਦੀਆਂ ਤਾਂ ਕਰਕੇ ਜ਼ਰੂਰ ਕਰ ਜਾਂਦੀਆਂ ਨੇ ਇਹ ਪੱਕਾ ਦਰੀ ਗੱਲ ਕਰੀਏ ਕੱਦ ਬਹੁਤ ਹੈਵੀ ਚੁੱਟ ਬਾਕੀ ਆਪਾਂ ਕਰਦਿਆਂ ਗੱਲਬਾਤ ਬਾਈ ਨਾਲ ਪੁੱਛਦੇ ਆ ਡਿਟੇਲ ਸਾਰੀ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਨਾਮ ਦੱਸਿਓ ਪ੍ਰਦੀਪ ਸਿੰਘ ਪ੍ਰਦੀਪ ਹਾਂ ਪ੍ਰਦੀਪ ਬਾਈ ਪਿੰਡ ਕਿਹੜਾ ਹੈ ਬੁਰਜਰਾ ਠੀਕ ਬੁਰਜਰਾ ਠੀਕ ਜ਼ਿਲ੍ਹਾ ਮਾਨਸਾ ਹੈ ਨਾ ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ 82839 ਠੀਕ ਹੈ 55942 ਠੀਕ ਹੈ ਜੇ ਪ੍ਰਦੀਪ ਆਪਾਂ ਗੱਲ ਕਰੀਏ ਬਈ ਝੋਟੀ ਦੀ ਮਾਲਕ ਹੈ ਮੈਸੂਆ ਤੇ ਤੀਜਾ ਸੂਆ ਤੀਜਾ ਸੂਆ ਤੇ ਹੁਣ ਕਹਿ ਕੇ ਦਨੋਗੇ ਸੂਈ ਨੂੰ 5 ਦਿਨ ਹੋ ਗਏ 5 ਦਿਨ ਹਾਂ ਠੀਕ ਆ ਤੇ ਦੁੱਧ ਬਾਈ ਕਿੰਨਾ ਤਿਆਰ ਦੁੱਧ 18 ਕਿਲੋ ਤਿਆਰ ਆ 18 ਹਾਂ ਪੂਰਾ ਜਮ ਹਾਂ ਤਸੱਲੀ ਕਰਾਂਗੇ ਹਾਂ ਹਾਂ ਠੀਕ ਆ ਤੇ ਬਾਈ ਪ੍ਰਦੀਪ ਰੇਟ ਦੀ ਗੱਲ ਲੈਂਦੇ ਰੇਟ ਕੀ ਕਰਦਾ ਰੇਟ 2 ਲੱਖ ਰੁਪਏ 2 ਲੱਖ ਰੁਪਏ ਮਾਨਦਾਨ ਹੋ ਜੂ ਹਾਂ ਲੈ ਵੀ ਮਿੱਤਰੋ ਬਾਈ 2 ਲੱਖ ਰੇਟ ਕਰਦਾ ਤੇ ਮੱਝ ਵੀ ਯਾਰਾ ਸੀ ਜੱਡੀ ਹੈਨਾ ਕੱਦ ਦੇਖ ਲਓ ਪਹਿਲਾਂ ਤੇ ਬਾਕੀ ਦੁੱਧ ਵੀ ਚੰਗਾ ਤਿਆਰ ਆ ਦੁੱਧ ਬਾਈ ਕਿੰਨਾ ਅਸਿਆ ਸੀਗਾ 18 ਕਿਲੋ 18 ਕਿਲੋ ਹੁਣ ਤਿਆਰ ਆ ਮੌਜੂਦਾ ਤੇ ਬਾਕੀ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤਸੱਲੀ ਕਰ ਸਕਦਾ ਦੋ ਟਾਈਮ ਹੈਨਾ ਤਾਜੀ ਸੂਈ ਹੋਈ ਆ ਤੇ ਬਾਈ ਨਾਲ ਸੰਪਰਕ ਕਰ ਸਕਦੇ ਪਿੰਡ ਬੁਰਜਾਠੀ ਤੇ ਜਿਲ੍ਹਾ ਮਾਨਸਾ ਬਾਕੀ ਦੋਸਤੋ ਦੋ ਨੰਬਰਾਂ ਵਾਲੇ ਝੋਟੀਆਂ ਬਾਰੇ ਪੁੱਛਦੇ ਆਂ ਤੇ ਪ੍ਰਦੀਪ ਜਿਹੜੀ ਆਪਾਂ ਦੋ ਨੰਬਰ ਦਿਖਾਈਏ ਭਈ ਇਹ ਕਿੰਨੇ ਸੂਏ ਆ ਚੌਥਾ ਸੂਆ ਚੌਥਾ ਹਾਂ ਠੀਕ ਆ ਤੇ ਹੁਣ ਕਹਿੰਦੇ ਨੇ ਸੂਈ ਆ ਇਹ ਹੈਗੇ ਆ 70 ਕੁ ਲੱਗੀ ਠੀਕ ਆ ਤੇ ਦੁੱਧ ਬਾਈ ਕਿੰਨਾ ਤੇਰਾ 15 ਕਿਲੋ ਤੇਰਾ 15 ਹਾਂ ਤੇ ਇਹਦਾ ਰੇਟ ਕੀ ਕਰਤਾ ਰੱਖਤੀ 1 20 ਹਾਂ ਠੀਕ ਆ ਮੰਨਦਾਨ ਹੋ ਜੂ ਹਾਂ ਹਾਂ ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਜਿੰਦੂ ਪ੍ਰਦੀਪ ਨਾਲ ਚੰਗੇ ਝੋਟੀਆਂ ਦੋ ਤੇ ਬਾਕੀ ਮਾਣਦਾਨ ਬਾਈ ਕਹਿੰਦਾ ਜਰੂਰ ਕਰਕੇ ਦੋ ਰਾਂਗੇ ਇਹਦੇ ਥੱਲੇ ਮੰਨ ਲਓ 18 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਪਏ ਦੁੱਧ 15 ਕਿਲੋ 15 ਕਿਲੋ ਤਿਆਰ ਆ ਸੰਪਰਕ ਜਰੂਰ ਕਰ ਲਿਓ ਪਿੰਡ ਬੁਰਜਰਾਠੀ ਤੇ ਜ਼ਿਲ੍ਹਾ ਮਾਨਸਾ ਲੈ ਵੀ ਦੋਸਤੋ ਆਪਾਂ ਨੇ ਇੱਕ ਬਾਈ ਦੀ ਝੋਟੀ ਦਿਖਾਉਣੀ ਤੁਹਾਨੂੰ ਪਹਿਲੇ ਸੁਆ ਤੇ ਸਾਰੀ ਮੰਡੀ ਵਿੱਚੋਂ ਛੋਟੀ ਆ ਤੇ ਤੁਰਦੀ ਤੁਸੀਂ ਚੈੱਕ ਕਰ ਲਓ ਖਣਲੇਵਾ ਤੇ ਯਾਰਾ ਕਮਾਲ ਹੀ ਹਨਾ ਸਰ ਵੀ ਸਾਰੀ ਮੰਡੀ ਦੇ ਵਿੱਚੋਂ ਛੋਟੀ ਝੋਟੀ ਦਿਖਾਉਣ ਲੱਗੇ ਸਾਨੂੰ ਹਨਾ ਟਾਪ ਕੁਆਲਿਟੀ ਦਾ ਥਣ ਲੇਪ ਦੀ ਗੱਲ ਕਰੀ ਤੇ ਇੱਕ ਨੰਬਰਾਂ ਤੇ ਬਾਕੀ ਕੱਦ ਵੀ ਦਰਮਿਆਨ ਦੇ ਜਮ੍ਹਾਂ ਲੱਗਦੀ ਵੀ ਛੋਟੀ ਆ ਮੋੜਦਾ ਬਾਈ ਮੋੜ ਤੇ ਬਾਕੀ ਬਾਈ ਨੂੰ ਗੱਲਬਾਤ ਸਾਰੀ ਪੁੱਛ ਕੇ ਸੁਣ ਦੇਵਾਂਗੇ ਬੰਨ ਦੇ ਬਾਈ ਬੰਨ ਦੇ ਤੇ ਰੇਟ ਵੀ ਪੁੱਛ ਕੇ ਦੇਵਾਂਗੇ ਹਨਾ ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਣਾ ਤੇ ਆਰਡਰ ਦੀ ਸੇਵ ਜਿਹੜੀ ਬਹੁਤ ਸੋਹਣੀ ਤਿਆਰ ਕਰੀ ਹੋਈ ਆ ਪਰ ਹੈ ਛੋਟੀ ਆ ਜਿਵੇਂ ਕਹਿੰਦੇ ਆ ਡੀਆਈ ਇੰਜਨ ਉਹ ਚੀਜ਼ ਆ ਹੋ ਜਾਂਦਾ ਘੱਟ ਖਰਚਾ ਕੱਟ ਘਰ ਤੇ ਦੇ ਕੰਮ ਜ਼ਿਆਦਾ ਹਨ ਤੇ ਖਰਚਾ ਘੱਟ ਲਊਗਾ ਝੋਟੀ ਦਾ ਜਿਵੇਂ ਹਨ ਝੋਟੀ ਆ ਤੇ ਬਾਕੀ ਮੰਡੀ ਦੇ ਵਿੱਚ ਕੋਈ ਕੋਈ ਟਾਵਾ ਟੱਲੀ ਝੋਟੀ ਮਿਲਦੀ ਹੁੰਦੀ ਹੈ ਦੇਖਣ ਨੂੰ ਜਿਹੜੀ ਕੱਦ ਦਰਮਿਆਨਾ ਜ਼ਰੂਰ ਹੋਵੇ ਛੋਟੀ ਹੋਵੇ ਹਨ ਅੱਜ ਬਹੁਤ ਟਾਈਮ ਬਾਅਦ ਝੋਟੀ ਝੋਟੀ ਦੇਖਣ ਨੂੰ ਦਿਖਾਈ ਮਿਲੀ ਬਾਕੀ ਆਪਾਂ ਬਾਈ ਤੋਂ ਲੈਨੇ ਜਾਣਕਾਰੀ ਸਾਰੀ ਪੁੱਛਦੇ ਆਂ ਤੇ ਬਾਈ ਸੱਸੀ ਗਾਲ ਸੱਸੀ ਗਾਲ ਬਾਈ ਬਾਈ ਨਾਮ ਦੱਸਿਓ ਪਹਿਲਾਂ ਸੱਤਪਾਲ ਆ ਬਾਈ ਨਿਰਮਲ ਹਾਂ ਸੱਤਪਾਲ ਸੱਤਪਾਲ ਠੀਕ ਆ ਸੱਤਪਾਲ ਬਾਈ ਪਿੰਡ ਕਿਹੜਾ ਹੈਗਾ ਉਹਨੇ ਨਾ ਖੁਰਦਾ ਬਾਈ ਗੋਨੇਣਾ ਖੁਰਦਾ ਗੋਨੇਣਾ ਖੁਰਦਾ ਹਾਂ ਠੀਕ ਹੈ ਜਲਾ ਜਲਾ ਬਹੰਡਾ ਬਈ ਬਹੰਡਾ ਠੀਕ ਆ ਤੇ ਸਤਪਾਲ ਮਨ ਲਾ ਕਹਿੰਦੇ ਸੂਏ ਬਈ ਇਹ ਝੋਟੀ ਇਹ ਪਹਿਲਾ ਸੂਆ ਬਈ ਪਹਿਲਾ ਸੂਆ ਠੀਕ ਆ ਤੇ ਬਈ ਕਾਹ ਕਿ ਦਿਨ ਹੋ ਗਿਆ ਸੂਈ ਨੂੰ ਸੂਈ ਨੂੰ ਹੋ ਗਿਆ ਬਈ 8-9 ਦਿਨ ਹੈ 8-9 ਦਿਨ ਹਾਂ ਠੀਕ ਆ ਦੁੱਧ ਬਈ ਸਤਪਾਲ ਕਿੰਨਾ ਕ ਦੁੱਧ ਬਈ 10 ਕਿਲੋ ਆ ਤਿਆਰ ਜਮਾ ਹਾਂ ਠੀਕ ਆ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਦੋ ਮੋਬਾਈਲ ਨੰਬਰ ਯਾਰ ਮੇਰੇ ਸਤਪਾਲ ਬਾਈ ਕਹਿੰਦਾ ਮੈਂ ਆਣ ਪੜਾਂ ਤੇ ਬਾਈ ਦਾ ਨੰਬਰ ਹੈਗਾ 70871 61 448 ਇਹ ਬਈ ਸਤਪਾਲ ਦਾ ਨੰਬਰ ਆ ਤੇ ਬਾਕੀ ਤੁਸੀਂ ਪੁੱਛ ਵੀ ਸਕਦੇ ਹੋ ਭਰਾਤ ਹੋਣਾ ਤੇ ਸਤਪਾਲ ਮੰਨ ਲਾ ਵੀ 10 ਕਿਲੋ ਹੁਣ ਦੁੱਧ ਪੂਰਾ ਬਈ ਹਾਂ ਹਾਂ 10 ਕਿਲੋ ਪਿਆਰਾ ਬਈ ਠੀਕ ਆ ਤੇ ਬਈ ਰੇਟ ਕੀ ਕਰਦਾ ਸਤਪਾਲ ਰੇਟ ਬਈ 80000 ਦਾ ਲਾ ਮੈਂ ਠੀਕ ਆ ਤੇ ਮੰਨ ਲਾ ਵੀ ਮਾਨਤਾਨ ਹੋ ਜਾਊਗਾ ਕਰਦਾ ਬਈ ਮਾਨਤਾਨ ਵੀ ਠੀਕ ਆ ਇਹ ਗਾਗ ਲੱਗਣ ਦੀ ਗੱਲ ਆ ਹਾਂ ਗਾਗ ਲੱਗਣ ਦੀ ਗੱਲ ਆ ਠੀਕ ਆ ਤੇ ਬਈ ਛੋਟੀ ਕਿਵੇਂ ਮੰਨ ਲਾ ਦੱਸ ਛੋਟੇ ਬਈ ਹਲੇ ਛੋਟੇ ਹੁੰਦੇ ਬਣ ਗਈ ਸੀ ਇਹ ਠੀਕ ਆ ਹਾਂ ਖੀਰੀ ਆ ਬਈ ਹਲੇ ਤੇ ਉਹ ਆਪਣੀ ਘਰ ਦੀ ਆ ਘਰ ਦੇ ਕੱਟੇ ਆ ਲਾਈ ਵੀ ਮੇਟਰ ਬਾਈ ਕਰ ਦिए ਕਹਿੰਦਾ ਕੱਟੀ ਆਵਰੀ ਤਿਆਰ ਕਰੀ ਹੋਈ ਹੈ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਤੇ ਇਹ ਸਭ ਤੋਂ ਛੋਟੀ ਆ 10 ਕਿਲੋ ਦੁੱਧ ਪ੍ਰੋਪਰ ਤਿਆਰ ਆ ਤੇ 80000 ਬਾਈ ਰੇਟ ਹੈ ਨਾ ਹਾਂਜੀ 80000 ਬਾਈ ਰੇਟ ਕਰਦਾ ਬਾਕੀ ਬਾਈ ਨਾਲ ਸੰਬਰ ਕਰ ਲਓ ਮਾਨਦਾਨ ਜ਼ਰੂਰ ਕਰਕੇ ਦਿਓ ਲਾਈ ਵੀ ਦੋਸਤੋ ਆਪਾਂ ਅੰਕਲ ਦੀ ਮੱਝ ਦਿਖਾਉਣੇ ਆ ਤੇ ਪੁਰਾਣਾ ਕੰਮ ਆ ਵਧੀਆ ਹਨਾ ਕਈ ਮੰਡੀਆਂ ਦੇ ਆਪਾਂ ਮਿਲੇ ਵੀ ਪਹਿਲਾਂ ਵੀਡੀਓ ਬਣਾਈ ਸੀਗੀ ਤੇ ਸਾਫ਼ ਸੁਥਰਾ ਕੰਮ ਆ ਕੋਈ ਮੰਨ ਲਓ ਚੰਗੀਆਂ ਮੱਝਾਂ ਖਰੀਦ ਦੇਣ ਜਿਵੇਂ ਹੁਣ ਆ ਥਣ ਲੇਵੀ ਦੀ ਬਿਲਕੁਲ ਸਾਫ਼ ਮੱਝਾਂ ਤੇ ਮਗਰ ਸਾਹਮਣੇ ਬੱਚੇ ਵੀ ਕਿਹੜਾ ਤਾਜੀ ਸੁਈ ਹੋਈ ਆ ਤੌਰਕ ਦਿਖਾਓ ਜੀ ਮੜਾ ਜਾ ਤੇ ਤੌਰਕ ਦਿਖਾਉਣਾ ਸਾਨੂੰ ਤੇ ਤੁਰਦੀਆਂ ਤੁਸੀਂ ਚੈੱਕ ਕਰ ਲਿਓ ਇੱਕ ਸਿੰਘ ਦੀ ਥੋੜੀ ਟੋਪੀ ਜ਼ਰੂਰ ਲਈਏ ਜਿਵੇਂ ਆਰਡਰ ਦੀ ਸੇਬ ਬਹੁਤ ਸੋਹਣੀ ਆ ਤੇ ਮੱਝ ਦਾ ਰੇਟ ਜਿਹੜਾ ਉਹ ਵੀ ਜਾਇਜ਼ ਹਨਾ ਤੇ ਬਾਕੀ ਚੰਗੇ ਪਸ਼ੂ ਲੈ ਕੇ ਆਉਂਦੇ ਆ ਮੋੜ ਦੇ ਮੋੜ ਬਸ ਤੇ ਬਾਕੀ ਥਾਂ ਲੈਵਾ ਬਿਲਕੁਲ ਸਾਫ਼ ਆਗਾ ਕਿਸੇ ਵੀ ਤਰ੍ਹਾਂ ਦਾ ਕੋਈ ਜਿੱਡਾ ਪੰ ਨਹੀਂ ਹੈਗਾ ਚੰਗੇ ਕੱਟ ਕਾਠ ਵਾਲੀ ਮੱਝ ਹੈਗੀ ਤੇ ਦੁੱਧ ਵੀ ਚੰਗਾ ਦਸਦੇ ਹਨਾ ਟੋਪੀ ਜ਼ਰੂਰ ਲਈਏ ਸਿੰਘ ਦੀ ਬਾਕੀ ਆਪਾਂ ਅੰਕਲ ਤੋਂ ਪੂਰੀ ਜਾਣਕਾਰੀ ਲਮਾ ਗਏ ਹਨ ਸਾਹਮਣੇ ਬੱਚਾ ਨੀਲੀ ਰਵੀ ਦੇ ਨਾਲ ਤਾਜੀ ਸੁਈ ਹੋਈ ਆ ਗੱਲਬਾਤ ਆਪਾਂ ਕਰਦੇ ਪੁੱਛਦੇ ਰੇਟ ਰੂਟ ਕੀ ਕਰਦੇ ਆ ਕਰਦੇ ਆ ਆਪਾਂ ਗੱਲਬਾਤ ਅੰਕਲ ਨਾਲ ਹਾਂ ਅੰਕਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਅੰਕਲ ਨਾਮ ਦੱਸੋ ਪਹਿਲਾਂ ਤਾਂ ਮੇਰਾ ਨਾਮ ਗਲਜਾਰਾ ਸਿੰਘ ਆ ਜੀ ਗਲਜਾਰਾ ਸਿੰਘ ਜੀ ਤੇ ਪਿੰਡ ਅੰਕਲ ਹਸਪਾਲ ਕਲਾਂ ਜੀ ਹਸਪਾਲ ਕਲਾਂ ਜਿਹੜਾ ਬਰਨਾਲਾ ਠੀਕ ਆ ਤੇ ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ 94 ਇੱਕ 77 ਜੀ 40927 ਠੀਕ ਹੈ ਤੇ ਗਲਜਰਾ ਸਿੰਘ ਜਿਹੜੀ ਆਪਣੇ ਕੋਲੇ ਆ ਮੱਧਾ ਜੀ ਕੰਮੇ ਸੂਇਆ ਇਹ ਤੀਜਾ ਸੂਆ ਜੀ ਠੀਕ ਹੈ ਤੀਜਾ ਸੂਆ ਹੁਣ ਕਹਦੇ ਨੋ ਕਿ ਸੂਈ ਨੂੰ ਇਹਨੂੰ ਸੋਏ ਨੂੰ ਹੋ ਗਿਆ 9 10 ਦਨ ਜੀ 9 10 ਦਨ ਦੁੱਧ ਕਿੰਨਾ 11 ਕਲ ਦੁੱਧ ਆਏਗਾ 13 ਲੀਟਰ ਜੀ 13 ਜੀ ਹਾਂ ਜੀ ਠੀਕ ਹੈ ਤੇ ਮੁੱਲ ਵੜੀ ਕੀ ਕਰਤਾ ਮੋਲੇ ਦਾ ਕਰਦੇ ਆ 90 ਜੀ 90000 85 ਦੀ ਹਾਂ ਨਹੀਂ ਆ ਜੀ ਠੀਕ ਹੈ ਮਾਨਦਾਨ ਉਹਦੇ ਵਿੱਚ ਹੋਊ ਕੀ ਹੁੰਦਾ ਨਹੀਂ ਨਾਂਬਾ ਛੋੜ ਚਪਾਈ ਆ ਜੀ ਠੀਕ ਹੈ ਨਹੀਂ ਆਪਾਂ ਉਹ ਹਾ ਵੀ ਬੜਾ ਰੇਟ ਨਿਕਲ ਆਲਾ ਮੁਰਲੀ ਨਿਕਰੇ ਬਿਆ ਇੱਕ ਪੰਜ ਲੈਣਾ ਇੱਕ ਦਾਤ ਰਹਿਣਾ ਉਹ ਪਰ ਇਹ ਮੰਨ ਲਓ ਉਧਰ ਜੇ ਤੇਜ਼ੀ ਆ ਮਤਲਬ ਉਹ ਮੁਰਲੀ ਨਹੀਂ ਤੇ ਆਪਾਂ ਸਾਫ ਦੀ ਮੁੱਲ ਕਰਿਆ ਲੈ ਵੀ ਮਿੱਤਰੋ ਜਾਇਜ਼ ਰੇਟ ਦੀ ਹੈਣਾ ਤੇ ਤਾਜੀ ਸੁਈ ਹੋਈ ਆ 13 ਲੀਟਰ ਦੁੱਧ ਤਿਆਰ ਆ ਤਸੱਲੀ ਕਰਾ ਦਾਂ ਤੁਹਾਡਾ ਮਜੀ ਬਿਲਕੁਲ ਜੀ ਬਿਲਕੁਲ ਤਸੱਲੀ ਕਰਕੇ ਫੇਰ ਖਰੀਦਿਓ ਤੇ ਚੰਗੀ ਹੈ ਬਾਕੀ ਅੰਕਲ ਦਾ ਕੰਮ ਹੈੜਾ ਸਾਫ ਸਫਰਾ ਵਧੀਆ ਹਰੇਕ ਮੰਡੀ ਤੇ ਹੁੰਦਿਆ ਕੋਈ ਐਜੀ ਗੱਲ ਨਹੀਂ ਹੈਗੀ ਤੇ ਵਧੀਆ ਸੌਂਕ ਦੀਆਂ ਮੱਝਾਂ ਖਰੀਦਦੇ ਪਰ ਸੌਂਕ ਖਰੀਦਦੇ ਢਾਵਾਂ ਡਲੀਆਂ ਆ ਸੰਪਰਕ ਜਰੂਰ ਕਰ ਲਿਓ ਪੰਡਸ ਪਾਲਕਲਾ ਜ਼ਿਲ੍ਹਾ ਪਰਣਾਲਾ ਤੇ ਤੁਸੀਂ ਚੰਗੀ ਮੱਝ ਖਰੀਦ ਸਕਦੇ ਜੀ। ਲੈ ਵੀ ਦੋਸਤੋ ਨਾ ਆਪਾਂ ਬੂਰੀ ਮੱਝ ਤੋੜ ਕੇ ਦਿਖਾਉਣਾ ਸੋਨੋ ਤੇ ਇਹ ਤੋਰੇ ਜੀ ਮੜਿਆ। ਬਾਕੀ ਚੰਗੀ ਹਨ ਜਿਹੜੇ ਭਰਾ ਬੂਰੀਆਂ ਸ਼ਕੀਨ ਹੁੰਦੇ ਆ ਚੰਗੇ ਥਣ ਤਾਨੇ ਵਾਲੀਆਂ ਤੇ ਪੂਰੀ ਬੇਟ ਬੋਡੀ ਵਾਲੀ ਮੱਝ ਹਨ ਜਿਵੇਂ ਕਹ ਜੀ ਇਹ ਮੰਨ ਕੇ ਚਲੋ ਤੇ ਚੰਗੀ ਮੱਝ ਆ ਗਈ ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ ਤੇ ਥਣਾ ਗੱਲ ਕਰੀ ਧਾਰ ਤੂਰ ਕਹਿੰਦੇ ਬਾਈ ਬਹੁਤ ਮੋਟੀ ਹੈ ਗੰਨੇਵਾਰ ਕੀ ਧਰਤੇ ਚਵਾਈ ਦੀ ਬਿਲਕੁਲ ਨਰਮ ਆ ਗਈ ਹੈ ਨਾ ਤੇ ਬਾਕੀ ਇੱਕ ਕਾਰਨ ਹੋ ਗਿਆ ਥੋੜਾ ਜਿਹਾ ਮਜਦਾ ਬੱਚਾ ਜ਼ਰੂਰ ਮਰ ਗਿਆ ਤੇ ਸਾਹਮਣੇ ਤੁਹਾਨੂੰ ਮੂੜਾ ਵੀ ਨਜ਼ਰ ਆਊਗਾ ਤੇ ਦੇਖੋ ਇਹ ਮੂੜਾ ਬਣਿਆ ਹੋਇਆ ਹੈ ਨਾ ਇਹ ਮੂੜੇ ਤੇ ਮਿਲਦੀ ਆ ਤੇ ਮੰਨ ਕੇ ਚੱਲੋ ਵੀ ਹੋਰ ਕੋਈ ਗੱਲ ਦੀ ਲੋੜ ਨਹੀਂ ਤੇ ਬਾਕੀ ਬਾਈ ਤਾਂ ਕਹਿੰਦੇ ਮੂੜੇ ਦੀ ਵੀ ਲੋੜ ਨਹੀਂ ਬੈਸੀ ਮਿਲ ਜਾਂਦੀ ਆ ਤੇ ਪੂਰੀ ਗੱਲਬਾਤ ਕਰਦੇ ਆਪਾਂ ਪੁੱਛਦੇ ਆ ਤੇ ਬਾਕੀ ਥਣਾ ਦੀ ਸਪੇਸ ਦੀ ਗੱਲ ਕਰੀ ਥਣ ਬਹੁਤ ਸੋਹਣਾ ਲੱਗਿਆ ਤੇ ਧਾਰ ਹੋਲੀ ਹੈ ਪੂਰੀ ਹੈ ਨਾ ਜੇ ਕਿਸੇ ਭਰਾਣੇ ਵਾਲਾ ਬੁਰੀਆਂ ਸ਼ਕੀਨ ਹੁੰਦੇ ਖਰੀਦਣ ਵਾਲੇ ਤੋ ਦੇਖ ਸਕਦਾ ਹੈ ਨਾ ਚੰਗੀ ਮਾਜਾ ਝੋਟੀ ਮੰਨ ਲਓ ਤੇ ਗੱਲਬਾਤ ਕਰਦੇ ਆ ਪੁੱਛਦੇ ਆ ਜਾਣਕਾਰੀ ਪੂਰੀ ਪ੍ਰੋਪਰ ਲੈ ਕੇ ਦਿੰਦੇ ਆ ਬਾਕੀ ਕਰਦੇ ਆ ਗੱਲਬਾਤ ਆਪਾਂ ਸਤਿਗੁਰਾਲ ਜੀ ਸਤਿਗੁਰਾਲ ਜੀ ਨਾਮ ਦੱਸੋ ਜੀ ਆਪਣਾ ਵਿੰਦਰ ਸਿੰਘ ਵਿੰਦਰ ਸਿੰਘ ਦਵਿੰਦਰ ਠੀਕ ਹੈ ਦਵਿੰਦਰ ਸਿੰਘ ਜੀ ਪਿੰਡ ਆਪਣਾ ਡਾਨਗੜ ਇਹ ਕਿੱਥੇ ਰਹਿ ਗਿਆ ਆ ਨਾਰੀ ਆ ਠੀਕ ਹੈ ਜ਼ਿਲ੍ਹਾ ਬਰਨਾਲਾ ਹਨਾ ਹਾਂ ਠੀਕ ਹੈ ਤੇ ਦਵਿੰਦਰ ਸਿੰਘ ਜੀ ਮਾਜੇ ਕੈਮੇ ਸੋਈ ਆਪਣੀ ਕੀ ਜਸੂਆ ਜੀ ਕੀ ਜਸੂਆ ਕਰਦੀ ਆ ਹਾਂਜੀ ਕਰਦੀ ਠੀਕ ਆ ਤੇ ਮੰਨ ਲਓ ਦੁੱਧ ਹੁਣ ਕਿੰਨਾ ਕੁ ਤਿਆਰ ਆ ਟੈਲੈਂਟ ਤਿਆਰ ਆ ਕਿਹ ਕਿਨੋਂ ਕੋਈ ਸੂਈ ਨੂੰ ਬਾਹਰ ਮਾਰ ਦੇਣਾ ਜੀ ਬਾਹਰ ਮਾਰ ਦੇਣਾ ਤੇ 14 ਲੀਟਰ ਹੁਣ ਤਿਆਰ ਆ ਪੂਰਾ ਤੇ ਬੱਚੇ ਨੂੰ ਕੀ ਗੱਲ ਹੋ ਗਈ ਸੀਗੀ ਬੱਚਾ ਠੰਡਾ ਹੋ ਗਿਆ ਸੀ ਬੁਖਾਰ ਹੋਇਆ ਸੂਣ ਸਾਰੀ ਠੀਕ ਆ ਉਹਨੇ ਮਰ ਗਿਆ ਸੀ ਦੂਜਾ ਬਾਕੀ ਠੰਡ ਸੀ ਹੈਨਾ ਹਾਂ ਤੇ ਮੰਨ ਲਓ ਮਿਲਣੇ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ ਨਾ ਇਕੱਲੇ ਬੈਠੋ ਧਾਰ ਮਾਰ ਕੇ ਚੋ ਲੋ ਠੀਕ ਆ ਮਤਲਬ ਯਾ ਬਾਕੀ ਮੂਲਾ ਹੈਗਾ ਨਾਲ ਬਣਾਇਆ ਹੋਇਆ ਹੈਨਾ ਮੂਲਾ ਹੈਗਾ ਮੈਂ ਉਹ ਕਰਨੀ ਲੋੜ ਨਹੀਂ ਤੁਹਾਨੂੰ ਸਮਝ ਗਿਆ ਜੀ ਤੇ ਮ ਵਾਲਾ ਨੰਬਰ ਰੱਖੀ ਨਿਕਲ ਨੰਮੇ 7999 97799 38807 38807 ਇਹ ਬਾਈ ਦਾ ਨੰਬਰ ਆ ਤੇ ਅੰਦਵਿੰਦਰ ਸਿੰਘ ਜੀ ਰੇਟ ਦੀ ਗੱਲ ਆ ਰੇਟ ਕੀ ਕਰਤਾ ਜੀ ਰੇਟ ਕਿੰਨੀ ਕਰਿਆ ਜੀ 1 ਅੱਧੀ ਮਾਨਦਾਨ ਹੋਈ ਹਾਂ ਹਾਂ ਬਾਈ ਮਾਨਦਾਨ ਜੀ ਕਹਿੰਦਾ ਮਾਨਦਾਨ ਬਾਈ ਕਹਿੰਦਾ ਕਰਕੇ ਦੋ ਰਾਂਗੇ ਤੇ ਸੰਪਰਕ ਕਰ ਸਕਦੇ ਹੋ ਚੰਗੀ ਮੱਝ ਆ ਜੇ ਕਿਸੇ ਭਰਾ ਨੇ ਮਨ ਲਓ ਘਰੇ ਦੁੱਧ ਚੋਣਾ ਤੇ ਘਾਰਦੂਰ ਪੂਰੀ ਬੋਲੀ ਆ ਤੇ ਬੱਚੇ ਦਾ ਵੀ ਕੋਈ ਕਰਦੇ ਨਹੀਂ ਤੇ ਚੋਣ ਵੇਲੇ ਵਧੀਆ ਕੋਈ ਦਿੱਕਤ ਨਹੀਂ ਹੁੰਦੀ ਹੈ ਨਾ ਚੰਗੀ ਮੱਝ ਹੈਗੀ ਆਣ ਹਵਾਨ ਵਾਲੀ ਵੱਡੀ ਕੱਤਗਾਠ ਦੀ ਤਾਂ ਸਵਰਕ ਤੁਸੀਂ ਜ਼ਰੂਰ ਕਰ ਸਕਦੇ ਹੋ ਜ਼ਿਲ੍ਹਾ ਬਰਨਾਲਾ ਨਹੀਂ ਮਤਲਬ ਦੋਕੜ ਵੇਖਦੇ ਸੀਗੇ ਬਾਜੀ ਇੱਕ ਪੰਚੀ ਦੀ ਗੱਭਣ ਵੇਖਦੇ ਸੀਗੇ ਮਤਲਬ ਇਹੋ ਸੁਮੇਂ ਚ ਟਾਈਮ ਰਹਿੰਦਾ ਸੀਗਾ 8-8 ਰਹਿਦਾ ਸੀ ਕਿ ਉਦੋਂ ਫਿਰ ਤੂੰ ਵੇਚ ਨਹੀਂ ਆਉਂਦਾ ਵੇਚੀ ਠੀਕ ਹੈ ਕੱਢਿਆ ਰਿਹਾ ਤੇ ਪਿਛਲੇ ਸੂਏ ਕਿੰਨਾ ਕਦ ਦੁੱਧ ਸੀਗਾ 16 ਲੀਟਰ ਕੱਢਿਆ ਬਾਈ 16 ਲੀਟਰ ਦੁੱਧ ਮੇਤਰੋ ਪਿਛਲੇ ਸੂਏ ਕੱਢਿਆ ਚੰਗੀ ਝੋਟੀ ਆ ਜੇ ਕਈ ਵਾਰ ਅਗਲੇ ਘਰੇ ਵੀ ਹਣਾ ਪਾਲ ਲੈਣੀ ਆ ਤੇ ਦੁੱਧ ਪੀਣ ਵਾਸਤੇ ਵੀ ਮਤਲਬ ਕੱਲੀ ਬਾਧੂ ਹਣ ਦੋ ਪਸ਼ੂ ਰੱਖਣ ਦੀ ਲੋੜ ਨਹੀਂ ਕੱਲ 3:00 ਵਜ ਹਾਂ ਚੰਗੀ ਆ ਤੇ ਸੰਪਰਕ ਜ਼ਰੂਰ ਕਰ ਲਓ ਲੈ ਵੀ ਦੋਸਤੋ ਨੇ ਕੱਪਾ ਬਾੜ ਦਿਖਾਉਣਾ ਤੁਹਾਨੂੰ ਸਾਹੀਵਾਲ ਦੇ ਜਰਸੀ ਦੀ ਮਕਸ ਹਨ ਤੇ ਬਾਕੀ ਥਾਣਾ ਥੁਣਾ ਦੀ ਗੱਲ ਕਰੀ ਇੱਤਾਂ ਚਾਰੇ ਥਾਣਾ ਨਿਕੜਵੇਂ ਨੇ ਵਧੀਆ ਸਾਹਮਣੇ ਬੱਚਾ ਬੈਠਾ ਤਾਜੀ ਸੂਈ ਏ ਥੋੜੇ ਬੱਚੇ ਦਾ ਜ਼ਰੂਰ ਕਰਦੀ ਆ ਤੇ ਬਾਕੀ ਬਾੜ ਚੰਗੀ ਆ ਤੇ ਆਰਡਰ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਆ ਤੇ ਆਪਾਂ ਕਹਿੰਦੇ ਜਿਹੜੇ ਭਰਾਗਾਂ ਨੇ ਸਾਹੀਵਾਲ ਖਰੀਦਣੇ ਜਰਸੀ ਖਰੀਦਣੇ ਮੈਕਸ ਦੀ ਵਧੀਆ ਬਹੁਤ ਸੋਹਣੀ ਆ ਤੇ ਬਾਕੀ ਮੰਗਰ ਬੱਚਾ ਸਾਹਮਣੇ ਬਠਾ ਤਾਜੀ ਸੂਈ ਹੈ ਤੇ ਬਾਕੀ ਆਪ ਪੂਰੀ ਜਾਣਕਾਰੀ ਵਹੀਦੂ ਲੈਣੇ ਆ ਤੇ ਕਿੰਨਾ ਦੁੱਧ ਆ ਕੀ ਗੱਲਬਾਤ ਸਾਰੀ ਪੁੱਛ ਕਿਸੇ ਨੂੰ ਦਿੰਨੇ ਬਾਕੀ ਕਰਦੇ ਆ ਗੱਲਬਾਤ ਆਪਾਂ ਪੁੱਛਦੇ ਆ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਐ ਨਾਮ ਦੱਸਿਓ ਜੀ ਆਪਣਾ ਕਾਕਾ ਸਿੰਘ ਜੀ ਨੱਥਾ ਜੀ ਕਾਕਾ ਕਾਕਾ ਠੀਕ ਆ ਜੀ ਤੇ ਆਪਣਾ ਮੰਨ ਲਾ ਜਿਹੜੀ ਇਹ ਬੈੜ ਆ ਕਿੰਨੇ ਦਿਨ ਹੋ ਗਏ ਸੂਈ ਨੂੰ ਕੱਲ ਸੂਈ ਦੀ ਕੱਲ ਸੂਈ ਹੈ ਠੀਕ ਆ ਤੇ ਕਿੰਨਾ ਕੁ ਦਿਨ ਤੋਂ ਪਾ ਦੁੱਧ ਕਰਦਾ 22 ਲੀਟਰ 22 ਲੀਟਰ ਕਿ ਮੱਲਾ ਪਿਛਲੇ ਸੂਏ ਕਿੰਨਾ ਸੀਗਾ ਪਿਛਲੇ 22 ਲੀਟਰ ਦਾ ਕਰ ਗਏ ਠੀਕ ਹੈ ਤੇ ਮੰਨ ਕੇ ਚਲੋ ਹੁਣ ਆਪਣਾ ਪਿੰਡ ਕਿਹੜਾ ਰਹਿੰਦਾ ਸਰਪਰਾ ਬਰੇਟਿਆਂ ਕੋਲੇ ਠੀਕ ਹੈ ਜ਼ਿਲ੍ਹਾ ਮਾਨਸਾ ਮਾਨਸਾ ਤੇ ਬਾਕੀ ਚੰਗੀ ਵਹਿੜਾ ਦੋਸਤੋ ਜੇ ਕਿਸੇ ਨੇ ਘਰੇ ਰੱਖਣੀਆਂ ਤੇ ਬਾਈ ਰੇਟ ਕੀ ਕਰਤ ਰੇਟ ਦੀ ਗੱਲ ਆਂਦੀ ਹੈ ਉਹ 70000 ਕਰਾਂਗੇ 70000 ਮਾਨਦਾਨ ਹੋ ਜੂ ਹੂੰ ਤੇ ਮਾਨਦਾਨ ਬਾਈ ਕਹਿੰਦਾ ਹੋ ਜੂਗਾ ਰੇਟ ਆ 70000 ਮਿੱਤਰੋ ਮਾਲ ਨੰਬਰ ਦੱਸ ਦਿਓ ਮੈਨੂੰ 98 98726 ਹਾਂ 997 9532 239773 ਬਾਈ ਦਾ ਨੰਬਰ ਆ ਤੇ ਮਾਨਸਾ ਜ਼ਿਲ੍ਹਾ ਦੇ ਕਿਸੇ ਨਿਮਤਰੋ ਗਾ ਤ੍ਰਿਂਦਰ ਦੇਖ ਸਕਦੇ ਆ ਸੰਪਰਕ ਜ਼ਰੂਰ ਕਰ ਲਿਓ ਚੰਗੀ ਹੈਗੀ ਤੇ ਦੁੱਧ ਨੂੰ ਵੀ ਬਾਕੀ ਕਾਹਦੀ ਸੂਈ ਹੈ 41 ਸੂਈ ਆ ਜੀ ਤੇ ਦੁੱਧ ਵੀ ਚੰਗਾ ਦੇ ਦਿੰਦੇ